ਪ੍ਰਦੀਪ, ਆ ਯਾਰ ਕਾਹਦਾ ਦਰਖਤ ਆ? ਦਰਖਤ ਬੜਾ ਸੋਹਣਾ ਤੇ ਨਾ
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਇਹ ਹੈ ਜੀ ਪੰਜਾਬ ਦਾ ਵਿਰਾਸਤੀ ਰੁੱਖ ਫਰਮਾਹ, ਫਰਮਾਹੀ ਵੀ ਕਹਿੰਦੇ ਆ। ਇਹਦੇ ਬਾਰੇ ਜੋ ਜਿੰਨੀ ਕੁ ਸਾਨੂੰ ਜਾਣਕਾਰੀ ਹੈ, ਉਹ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ, ਤੇ ਜੋ ਇਹਦੇ ਬਾਰੇ ਤੁਹਾਨੂੰ ਪਤਾ ਉਹ ਤੁਸੀਂ ਦੱਸ ਦਿਓ, ਸਾਡੀ ਜਾਣਕਾਰੀ ਵਧਾ ਦਿਓ। ਤੇ ਲੱਗਦੇ ਬਹੁਤ ਸੋਹਣੇ ਆ ਇਹ। ਤੇ ਸ਼ੁਰੂ ਕਰਦੇ ਹਾਂ ਵੀਡੀਓ। ਗੱਲਬਾਤ ਸੁਣ ਕੇ ਵਿਚਾਰ ਪੇਸ਼ ਜ਼ਰੂਰ ਕਰਿਓ। ਧੰਨਵਾਦ। ਆਈਫੋਨ ਨੇ ਤਾਂ ਯਾਰ ਬੱਦਲ ਉੱਡਦੇ ਦਿਖਾਤੇ, ਬਹੁਤ ਵਧੀਆ ਫੋਨ ਆ।
ਪ੍ਰਦੀਪ, ਆ ਯਾਰ ਕਾਹਦਾ ਦਰਖਤ ਆ? ਦਰਖਤ ਬੜਾ ਸੋਹਣਾ ਤੇ ਨਾ ਕੋਈ ਪੱਤੇ ਦੀਂਹਦੇ ਇਹਦੇ। ਕਾਹਦਾ ਦਰਖਤ ਹੈ? ਸੋਹਣਾ ਹੀ ਬੜਾ ਲੱਗਦਾ ਯਾਰ।
ਇਹ ਕਾਹਦਾ ਲੱਗਦਾ ਹੈਗਾ?
ਯਾਰ ਆਹ ਦੇਖੋ ਕਾਹਦਾ, ਮੈਂ ਤਾਂ ਇਹ ਦਰਖਤ ਹੀ ਹੁਣ ਦੇਖੇ ਗੇ, ਮੈਨੂੰ ਤਾਂ ਪਤਾ ਹੀ ਨਹੀਂ ਕਾਹਦਾ ਦਰਖਤ ਹੈ।
ਅੰਦਾਜ਼ਾ ਲਾਓ ਮਾੜਾ ਮੋਟਾ।
ਅੰਦਾਜ਼ਾ ਤਾਂ ਯਾਰ ਜੇ ਅੰਦਾਜ਼ਾ ਪਤਾ ਹੁੰਦਾ ਫਿਰ ਤਾਂ ਅਸੀਂ ਦੱਸ ਹੀ ਦਿੰਦੇ। ਤੂੰ ਦੱਸ, ਤੈਨੂੰ ਕਾਹਦਾ ਲੱਗਦਾ ਇਹ?
ਤੁਸੀਂ ਦੱਸੋ, ਤੁਸੀਂ ਸਿਆਣੇ ਬੰਦੇ ਹੋ, ਵੱਡੀ ਉਮਰ।
ਯਾਰ ਮੈਨੂੰ ਤਾਂ ਇਹ ਨਾ ਐਂ ਲੱਗਦਾ ਵੀ ਪਹਿਲਾਂ ਲੋਕ ਨਾ ਸ਼ਾਇਦ ਇਹਨੂੰ ਫਰਮਾਹੀ ਕਹਿੰਦੇ ਹੁੰਦੇ ਸੀ। ਇਹੋ ਜਿਹਾ ਦਰਖਤ ਹੀ ਸੀ, ਉਹ ਕਹਿੰਦੇ ਕਿ ਹਵਾ ਹਵਾਈ 'ਚ ਬਾਹਲਾ ਸ਼ੂਕਦਾ ਹੁੰਦਾ। ਤੇ ਫਿਰ ਦੇਖੋ ਯਾਰ, ਹੋ ਸਕਦਾ ਉਹੀ ਹੋਵੇ ਜਾਂ ਹੋਰ ਹੋਵੇ, ਆਪਾਂ ਤਾਂ ਇਹ ਹੁਣ ਦਰਖਤ ਹੀ ਨਹੀਂ ਵੇਖੇ।
ਇੱਕ ਵਿੱਦਿਆ ਪੜ੍ਹਾਈ ਕਹਿੰਦੇ ਸੀ ਕਿ ਉਹ ਹੋਰ ਹੁੰਦਾ?
ਉਹ ਯਾਰ ਹੋਰ ਵੀ ਹੁੰਦਾ, ਪਰ ਆਹ ਦਰਖਤ ਆਪਾਂ ਪਹਿਲੀ ਵਾਰੀ ਦੇਖਿਆ।
ਇਹ ਆਪਣਾ ਵਿਰਾਸਤੀ ਰੁੱਖ ਆ ਦਰਸ਼ਕੋ ਪੰਜਾਬ ਦਾ, ਜਿਹਨੂੰ ਫਰਮਾਹ ਕਹਿੰਦੇ ਜਾਂ ਫਰਮਾਹੀ ਵੀ ਕਹਿੰਦੇ ਆ।
ਇਹਦਾ ਮਤਲਬ ਆਪਣਾ ਅੰਦਾਜ਼ਾ ਸਹੀ ਨਿਕਲਿਆ।
ਜਮਾਂ ਅੰਦਾਜ਼ਾ ਸਹੀ ਨਿਕਲਿਆ।
ਅੱਛਾ।
ਤੇ ਪਾਕਿਸਤਾਨ ਦੇ ਵਿੱਚ ਇਹਨੂੰ ਖੱਗਲ ਕਹਿੰਦੇ ਆ।
ਅੱਛਾ, ਪਾਕਿਸਤਾਨ 'ਚ ਇਹਨੂੰ ਖੱਗਲ ਕਹਿੰਦੇ ਆ।
ਹਾਂ, ਤੇ ਇਹਦਾ ਮਤਲਬ ਵੀ ਦੂਰੋਂ ਦੇਖਣ ਤੇ ਐਂ ਵੀ ਲੱਗਦਾ ਵੀ ਇਹ ਬਿਨਾਂ ਪੱਤਿਆਂ ਵਾਲਾ ਗਾ।
ਹਾਂ, ਪੱਤੇ ਤਾਂ ਹੈ ਨਹੀਂ ਬਾਈ, ਪੱਤੇ ਦੀਂਹਦੇ ਨਹੀਂ ਇਹਦੇ।
ਹਾਂ, ਬਸ ਆਹੀ ਚੀਜ਼ਾਂ ਨੇ, ਇਹਨੂੰ ਪੱਤੇ ਸਮਝ ਲਓ ਜਾਂ ਡਾਹਣੀਆਂ ਸਮਝ ਲਓ। ਤੇ ਇਹਦਾ ਮਤਲਬ ਵੀ ਖਰਚਾ ਪਾਣੀ ਘੱਟ ਆ ਇਹਦਾ।
ਅੱਛਾ।
ਵੀ ਇਹ
ਤੇ ਲੱਕੜ ਯਾਰ ਇਹਦੀ ਐਂ ਲੱਗਦਾ ਵੀ ਜਿਵੇਂ ਇਹਦਾ ਹੇਠੋਂ ਆਹ ਲੱਗਦਾ ਹਨਾ, ਐਂ ਲੱਗਦਾ ਵੀ ਲੱਕੜ ਇਹਦੀ ਬਾਹਲੀ ਮਜ਼ਬੂਤ ਹੋਊਗੀ।
ਇਹ ਬਿਨਾਂ ਮਤਲਬ ਵੀ ਸਾਂਭ ਸੰਭਾਲ ਜੇ ਘੱਟ ਹੋਵੇ।
ਅੱਛਾ।
ਪਾਣੀ ਧਾਣੀ ਤਾਂ ਵੀ ਹੋ ਜਾਂਦਾ ਇਹ।
ਅੱਛਾ।
ਤੇ ਫਾਜ਼ਿਲਕਾ ਵਗੈਰਾ ਇੱਧਰ ਜਲਾਲਾਬਾਦ, ਜਾਂ ਜੇ ਕੋਈ ਥੋੜਾ ਜਿਹਾ ਰੇਤਲੀਆਂ ਜ਼ਮੀਨਾਂ ਜਾਂ ਖਾਰਾ ਵੀ ਏਰੀਆ ਹੈਗਾ ਕੋਈ।
ਅੱਛਾ ਜੀ।
ਪਾਣੀ ਖਾਰਾ ਜਿੱਥੇ, ਉਹ ਥਾਂ ਤੇ ਵੀ ਹੋ ਜਾਂਦਾ। ਤੇ ਇਹ ਜਿਹੜੇ ਲੱਗੇ ਹੋਏ ਆ, ਇਹ ਆਪਣੀ ਸਰਕਾਰ ਨੇ ਲਾਏ ਆ।
ਅੱਛਾ, ਇਹ ਇਹਨਾਂ ਦੀ ਸਾਂਗ ਸੰਗਾਈ ਕੀਤੀ।
ਹਾਂ, ਇਹ ਇਹਨਾਂ ਦੀ ਛਾਂਗ ਛੰਗਾਈ ਕੀਤੀ ਗਈ ਹੈਗੀ।
ਇਹਨੂੰ ਦੇਖ ਕੇ ਐਂ ਲੱਗਦਾ ਬਾਈ ਵੀ ਲੱਕੜ ਦੇਖ ਯਾਰ ਕਿੰਨੀ ਮਜ਼ਬੂਤ ਹੋਊਗੀ, ਹਨਾ?
ਜਿਵੇਂ ਮੋਰ ਦੇ ਖੰਭ ਵਾਂਗੂ।
ਹਾਂ।
ਆ ਪਾਉਂਦਾ ਨਾ ਭੁਲੇਖਾ।
ਜਮਾਂ।
ਹਾਂ, ਤੇ ਇਹ ਇਹਨਾਂ ਦੀ ਸਾਂਭ ਸੰਭਾਲ ਵੀ ਉਹੀ ਬੰਦੇ ਕਰਦੇ ਰਹੇ ਆ ਜਿਹੜੇ ਇਹਨਾਂ ਨੂੰ ਪਾਣੀ ਧਾਣੀ ਪਾਉਂਦੇ ਰਹੇ ਆ।
ਦਿਖਾਇਓ ਨੇੜੇ ਕਰਕੇ।
ਜਮਾਂ ਮੋਰ ਦੇ ਖੰਭ ਵਾਲਾ ਕੰਮ ਹੀ ਆ।
ਉਦੋਂ ਆਹ ਹਰਾ ਵੀ ਦਿਖਾਇਓ ਨੇੜੇ ਕਰਕੇ।
ਵੀ ਇਹਦੇ ਦੋਸਤੋ ਕੋਈ ਪੱਤਾ ਨਹੀਂ ਦਿੰਦਾ, ਦੇਖੋ ਸਿੱਧੀਆਂ ਹੀ ਪਤਾ ਨਹੀਂ ਕਿਵੇਂ ਲੜੀਆਂ ਜੀਆਂ, ਕਿਹੜੇ ਹਿਸਾਬ ਦਾ ਦਰਖਤ ਹੈ ਇਹ।
ਹਾਂ, ਤੇ ਇਹਦੀਆਂ ਨਰਸਰੀਆਂ ਵੀ ਹੈਗੀਆਂ ਨੇ, ਜੇ ਕੋਈ ਇਹਨਾਂ ਨੂੰ ਲੈਣਾ ਚਾਹੁੰਦਾ ਜਾਂ ਲਾਉਂਦੇ, ਜੇ ਕਿਤੇ ਸੋਹਣੇ ਦੇਖਣ ਖਾਤਰ ਲਾਉਣੇ ਆ ਜਾਂ ਕਿਵੇਂ ਇਹਨਾਂ ਨੇ, ਤਾਂ ਇਹ ਤਿਆਰ ਵੀ ਕੀਤੇ ਜਾਂਦੇ ਆ। ਇਹ ਵਾਲੇ ਸਪੈਸ਼ਲ ਹੈਗੇ ਆ, ਸਰਕਾਰ ਵੱਲੋਂ ਲਾਏ, ਤੇ ਇਹਨਾਂ ਦੀ ਸਾਂਭ ਸੰਭਾਲ ਵੀ ਸਰਕਾਰ ਦੇ ਜਿਹੜੇ ਬੰਦੇ ਆ ਉਹੀ ਕਰਦੇ ਆ ਜੀ। ਇਹਨਾਂ ਨੂੰ ਪਾਣੀ ਪਾਉ ਕੇ ਜਾਂਦੇ ਆ।
ਠੀਕ ਹੈ, ਜਿਵੇਂ ਆ ਕਾਂਟਾ ਸ਼ਾਂਤੀ ਹੋ ਗਈ, ਪਾਣੀ ਪਾਉਣਾ ਹਨਾ।
ਹਾਂ, ਆਹ ਸਾਰੇ ਜਿਹੜੇ ਧੁੱਪਾਂ 'ਚ ਲੱਗੇ ਹੋਏ ਆ, ਇਹ ਫਰਮਾਹ ਦੇ ਦਰਖਤ ਹੀ ਲੱਗੇ ਹੋਏ ਆ ਜੀ। ਆਹ ਸਾਰੇ ਉਧਰਲੀ ਸਾਈਡ ਤੱਕ ਹੈਗੇ ਆ।
ਇੱਕ ਯਾਰ ਪੁਰਾਣੀ ਕਹਾਵਤ ਵੀ ਹੁੰਦੀ ਹੈ, ਕਹਿੰਦੇ ਫਰਮਾਹ ਵਾਂਗੂ ਜਵਾਨੀ ਸ਼ੂਕ ਦੀ। ਇਹ ਕਹਾਵਤ ਦਾ ਹਜੇ ਆਪਾਂ ਨੂੰ ਪੂਰਾ ਪਤਾ ਨਹੀਂ, ਪਰ ਇਹ ਸੁਣੀ ਸੀ ਕਹਾਵਤ ਕਿਸੇ ਤੋਂ।
ਇਹਦਾ ਮੈਨੂੰ ਤਾਂ ਅੰਦਾਜ਼ਾ ਇਹੀ ਲੱਗਦਾ ਵੀ ਇਹਦੇ ਜਿਵੇਂ ਵੀ ਇਹਦੀਆਂ ਡਾਹਣੀਆਂ ਜਾਂ ਟਾਹਣੀਆਂ ਲਾ ਲਓ, ਵੀ ਇਹ ਪਤਲੀਆਂ ਜਿਹੀਆਂ, ਜਦੋਂ ਹਵਾ ਚੱਲਦੀ ਆ ਇਹ ਉਹੋ ਜਿਹਾ ਸਾਊਂਡ ਆਵਾਜ਼ ਪੈਦਾ ਕਰਦੇ।
ਦੇ ਦੇ ਕਿੱਡੇ ਸੋਹਣੇ ਲੱਗਦਾ ਐ ਲੱਗਦਾ ਨਾ, ਐ ਲਾ ਕੇ ਦੇਖ।
ਹਾਂ ਹਾਂ,
ਤੇ ਨਾ ਕੋਈ ਕੰਡਾ ਹੈ, ਦੇਖਣਾ ਨਾ ਕੋਈ ਕੰਡਾ ਹੈ।
ਤਾਂ ਹੀ ਇਹ ਤੁਹਾਡੇ ਨਾਲ ਅਸੀਂ ਬਿਲਕੁਲ ਇਹ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਆ ਜੀ।
ਕਿਆ ਦਰਖਤ ਹੈ ਯਾਰ ਹਨਾ।
ਤੇ ਜੇ ਇਹਦੇ ਬਾਰੇ ਤੁਹਾਨੂੰ ਹੋਰ ਜ਼ਿਆਦਾ ਜਾਣਕਾਰੀ ਹੈਗੀ ਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਆਪਣਾ ਵਿਰਾਸਤੀ ਰੁੱਖ ਹੈਗਾ ਗਾ, ਤੇ ਇਹਨੂੰ ਸ਼ੇਅਰ ਜ਼ਰੂਰ ਕਰੋ ਵੀਡੀਓ ਨੂੰ।
ਤੇ ਇੱਕ
ਧੰਨਵਾਦ ਜੀ।
ਹਰਦੀਪ ਇੱਕ ਹੋਰ ਗੱਲ ਆ ਦੇਖੀ, ਐ ਯਾਰ ਇਹਦੇ ਹੱਥ ਘਸਾ ਕੇ ਦੇਖ ਕਿੰਨਾ ਵਧੀਆ ਲੱਗਦਾ, ਪੋਲਾ ਪੋਲਾ ਹਨਾ, ਜਿਵੇਂ ਸਪੰਜ ਹੁੰਦੀ ਹੈ ਹਨਾ, ਨਾ ਕੋਈ ਕੰਡਾ ਨਾ ਕੋਈ ਹੋਰ, ਦਰਖਤ ਹੀ ਬੜਾ ਵਧੀਆ ਯਾਰ।
ਹਾਂਜੀ, ਇਹ ਜਦੋਂ ਜ਼ਿਆਦਾ ਵੱਡਾ ਹੋ ਗਿਆ ਉਦੋਂ ਛਾਂ ਦਾ ਵੀ ਕੰਮ ਕਰਦਾ ਗਾ।
ਠੀਕ ਹੈ ਜੀ, ਓਕੇ।
ਠੀਕ ਹੈ ਜੀ, ਧੰਨਵਾਦ।